ਸਵਾਗਤ ਹੈ ਤੁਹਾਡਾ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ rajvir jawanda ਜੋ ਪੰਜਾਬੀ ਗਾਇਕ ਨੇ, ਤਾਂ ਉਸ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਚਿੰਤਾਜਨਕ ਖਬਰ ਨਿਕਲ ਕੇ ਆ ਰਹੀ ਹੈ। ਉਹ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ, ਮੋਹਾਲੀ ਦੇ ਜੋ ਹਸਪਤਾਲ ਨੇ, ਫੋਰਟਿਸ ਹਸਪਤਾਲ ਵੱਲੋਂ ਇੱਕ ਬੁਲੇਟਿਨ ਜਾਰੀ ਕੀਤਾ ਗਿਆ। ਮੈਡੀਕਲ ਬੁਲੇਟਿਨ ਦੇ ਵਿੱਚ ਕੀ ਕੀ ਕੁਝ ਕਿਹਾ ਗਿਆ, ਉਹ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਕਿ ਦੱਸ ਦਈਏ ਕਿ ਨੌਵਾਂ ਦਿਨ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਤਾਂ ਹਸਪਤਾਲ ਤੇ ਵੈਂਟੀਲੇਟਰ ਤੇ ਸਪੋਰਟ ਤੇ ਹਨ rajvir jawanda। ਤਾਂ ਦੱਸ ਦਈਏ, ਜਾਰੀ ਕੀਤੇ ਗਏ ਮੈਡੀਕਲ ਬੁਲੇਟਿਨ ਅਨੁਸਾਰ ਜਵੰਦਾ ਦਾ ਦਿਲ ਲਗਾਤਾਰ ਜੀਵਨ ਸਹਾਇਤਾ ਤੇ ਹੈ। ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਕਾਰਨ ਉਹਨਾਂ ਦੇ ਸਰੀਰ ਤੇ ਬਾਕੀ ਹਿੱਸਿਆਂ ਦੇ ਕੰਮਕਾਜ ਵਿੱਚ ਰੁਕਾਵਟ ਆ ਰਹੀ ਹੈ। ਦੱਸ ਦਈਏ ਕਿ ਡਾਕਟਰਾਂ ਨੇ ਚਿੰਤਾ ਜ਼ਾਹਿਰ ਕੀਤੀ ਕਿ ਉਹਨਾਂ ਦੀ ਹਾਲਤ ਵਿੱਚ ਉਮੀਦ ਅਨੁਸਾਰ ਸੁਧਾਰ ਨਹੀਂ ਹੋ ਰਿਹਾ। ਤਾਂ ਦੱਸ ਦਈਏ ਕਿ ਰੀੜ੍ਹ ਦੀ ਹੱਡੀ ਤੇ ਅਤੇ ਜਿਹੜੀ MRI ਤੋਂ ਗਰਦਨ ਤੋਂ ਪਿੱਠ ਤੇ ਡੂੰਘੀਆਂ ਸੱਟਾਂ ਦਾ ਖੁਲਾਸਾ ਹੋਇਆ ਹੈ। ਬਾਹਾਂ ਅਤੇ ਲੱਤਾਂ ਵਿੱਚ ਕਮਜ਼ੋਰੀ ਹੈ। ਉਹਨਾਂ ਨੂੰ ਲੰਬੇ ਸਮੇਂ ਲਈ ਵੈਂਟੀਲੇਟਰ ਤੇ ਰਹਿਣ ਦੀ ਲੋੜ ਹੋ ਸਕਦੀ ਹੈ। ਦਿਮਾਗ ਦੀ ਸਥਿਤੀ ਦੀ ਜਿਹੜੀ ਸਥਿਤੀ ਹੈ ਉਹ ਨਾਜ਼ੁਕ ਬਣੀ ਹੋਈ ਹੈ। ਦੱਸ ਦਈਏ ਕਿ ਸਥਿਤੀ ਵਿੱਚ ਕੋਈ ਖਾਸ ਸੁਧਾਰ ਨਹੀਂ ਦੇਖਿਆ ਗਿਆ। ਡਾਕਟਰਾਂ ਨੇ ਕਿਹਾ ਕਿ ਉਹਨਾਂ ਨੂੰ ਦਿਲ ਦੇ ਕੰਮਕਾਜ ਲਈ ਦਵਾਈ ਦਿੱਤੀ ਜਾ ਰਹੀ ਹੈ। ਸਿਰ ਅਤੇ ਰੀੜ੍ਹ ਦੀ ਹੱਡੀ ਦੀਆਂ ਸੱਟਾਂ ਕਾਰਨ ਉਹਨਾਂ ਦਾ ਕੋਈ ਹੋਰ ਅੰਗ ਕੰਮ ਨਹੀਂ ਕਰ ਰਿਹਾ, ਇਸ ਲਈ ਉਹਨਾਂ ਨੂੰ ਦਿਲ ਦੀ ਧੜਕਣ ਬਣਾਈ ਰੱਖਣ ਲਈ ਲਾਈਫ ਸਪੋਰਟ ਤੇ ਰੱਖਿਆ ਗਿਆ ਹੈਗਾ। ਤਾਂ ਹੁਣ ਡਾਕਟਰਾਂ ਨੇ ਬੁਲੇਟਿਨ ਜਾਰੀ ਕੀਤਾ ਕਿ ਉਹਨਾਂ ਦੇ ਵਿੱਚ ਉਮੀਦ ਅਨੁਸਾਰ ਜਿਹੜਾ ਸੁਧਾਰ ਹੈ ਉਹਨਾਂ ਦੀ ਸਿਹਤ ਦੇ ਵਿੱਚ ਨਹੀਂ ਹੋ ਰਿਹਾ। ਕਲਾਕਾਰਾਂ ਅਤੇ ਬਾਕੀ ਹੋਰ ਭਾਈਚਾਰੇ, ਬਾਕੀ ਪੰਜਾਬੀਆਂ ਵੱਲੋਂ ਜਿਹੜੀ ਉਹਨਾਂ ਦੀ ਸਿਹਤ ਦੇ ਲਈ ਜਿਹੜੀਆਂ ਅਰਦਾਸਾਂ ਉਹ ਲਗਾਤਾਰ ਕੀਤੀਆਂ ਜਾ ਰਹੀਆਂ। ਤਾਂ ਤੁਸੀਂ ਵੀ ਅਰਦਾਸਾਂ ਜਿਹੜੀਆਂ ਉਹ ਲਗਾਤਾਰ ਜਾਰੀ ਰੱਖੋ ਤਾਂ ਜੋ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਹੋਰ ਸੁਧਾਰ ਹੈ ਜਿਹੜਾ ਉਹ ਆ ਸਕੇ ਤੇ ਜਲਦੀ ਉਹ ਠੀਕ ਹੋ ਜਾਣ। ਤਾਂ ਹੁਣ ਦੱਸ ਦਈਏ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਨੇ ਬੁਲੇਟਿਨ ਜਾਰੀ ਕੀਤਾ ਗਿਆ ਹੈਗਾ। ਤਾਂ ਉਮੀਦ ਹੈ ਕਿ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਜਲਦੀ ਠੀਕ ਹੋ ਜਾਵੇ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।